ਫੌਜੀ ਭਾਈ, ਕਿਆ ਹਾਲ ਚਾਲ ਹੈ?
ਠੀਕ ਹੈ ਬਾਈ, ਠੀਕ ਹੈ। ਹਰਮਨ, ਹੋਰ ਸੁਣਾ, ਠੀਕ ਠਾਕ ਹੈ?
ਵਧੀਆ, ਤੂੰ ਦੱਸ।
ਅੱਛਾ, ਮੈਂ ਦੇਖ ਫੋਨ ਕਰ ਰਿਹਾ ਮੁੰਡੇ ਆਪਣੇ ਨੂੰ, ਚੱਕ ਨਹੀਂ ਰਿਹਾ ਇਹ।
ਅੱਛਾ।
ਇਹ ਬੜੀ ਲੇਟ ਉੱਠਦਾ, ਹਰ ਫੇਰ ਇਹ ਕਹਿੰਦਾ ਵੀ ਮੈਨੂੰ ਬੋਲਦਾ। ਹੁਣ ਮੁੰਡਾ ਹੋਇਆ ਵਾ ਬਰਾਬਰ ਦਾ, ਹੁਣ ਕਿਆ ਇਹਨੂੰ ਕਹੇ। ਅੱਛਾ, ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਆਪਣਾ ਆੜੀ ਹੈ ਸਿੰਮੂ, ਸਿੰਮੂ ਕੈਨੇਡੇ ਵਾਲਾ।
ਹਾਂ।
ਇਹ ਦੇਖੇ, ਉਹਦੇ ਵਾਸਤੇ ਆਪਾਂ ਲਿਆਂਦਾ ਲੱਛਾ। ਲੱਛਾ ਕੈਂਡੀ ਆ ਇਹ।
ਅੱਛਾ।
ਇਹ ਲੈ ਵੀ ਸਿੰਮੂ, ਇਹ ਤੈਨੂੰ ਲੱਗੇ ਆ ਕੋਰੀਅਰ ਕਰਾਉਣ, ਠੀਕ ਹੈ? ਖਾ ਲਈ ਮੇਰਾ ਬਾਈ ਬਣ ਕੇ, ਤੈਨੂੰ ਦੇਖੀਂ ਫਿਰ ਪੰਜਾਬ ਦਾ ਸਵਾਦ ਕਿਵੇਂ ਆਂਦਾ। ਲੈ ਫਿਰ ਭੇਜ ਰਿਹਾ ਤੈਨੂੰ ਕੋਰੀਅਰ ਕਰਕੇ, ਠੀਕ ਹੈ? ਓਕੇ।
ਗਾਇਸ, यो कह रहा है मेरा चाचा फोन चितकारा यूनिवर्सिटी वाला रहा है, मुंह देख के चितकारा में लगने वाला। क्या कहते, तेरा ਚਾਚਾ ਫੋਨ ਬੰਦ ਕਰ।
ਕੁਝ ਨਹੀਂ, ਵਿਹਲੇ ਹੈ। ਚਿਤਕਾਰਾ ਮੈਂ ਆਪਾਂ ਐਡਮਿਸ਼ਨ ਕਰਾ ਲੈਣਾ। ਬਸ ਨਜ਼ਾਰੇ ਲੈਣੇ ਆ ਜ਼ਿੰਦਗੀ ਕੇ।
ਤੇ ਫਿਰ ਰੱਖ ਲੂ ਕੋਈ ਚਿਤਕਾਰਾ?
ਰੱਖ ਲੂਗਾ ਆਪਾਂ।
ਕਿਹਨੇ ਕਹਿਣਾ?
ਦੁਨੀਆ ਰੱਖਦੀ ਆਪਾਂ ਨੂੰ।
ਭਾਈ ਤੇ ਬਾਹਰ ਨਿਕਲਿਆ ਕਦੇ?
ਰਾਜਪੁਰਾ ਆਪਾਂ ਦੁਨੀਆ ਕਾਹਦੀ ਸਾਰੀ ਐਕਟਿਵਾ ਬਾਈ।
ਦੁਨੀਆ ਦੀ ਸਾਰੀ ਸੁਣਾ।
ਪਤਾ ਨਹੀਂ, ਆਂਦੀ ਨਹੀਂ ਯਾਰ।
ਫੇਰ ਕਿਸ ਤਰ੍ਹਾਂ
ਤੇ ਤਾਂ ਹੀ ਤਾਂ ਪੜ੍ਹਨ ਵਾਸਤੇ ਲੱਗਣਾ ਯਾਰ।
ਸਕੂਲਾਂ ਮੈਂ ਪੜ੍ਹਿਆ ਕਦੀ ਚਾਚੇ ਗੱਲ?
ਨਾ, 12ਵੀਂ ਪਾਸ ਆ ਮੈਂ, ਫਾਲਤੂ ਨਹੀਂ ਬੋਲਣਾ।
ਮੇਰੇ ਗੱਲ ਘੁੰਮ ਸਾਰੇ ਕਿਤੇ।
ਘੁੰਮਦਾ ਰਿਹਾ ਯਾਰ।
ਬਦਾਮ ਮੈਂ ਜਾਣਾ।
ਬਦਾਮਾਂ, ਬਦਾਮਾਂ ਫਿਰ ਸਾਲੇ ਬੱਚੇ ਵੀ ਤਾਂ ਪਾਲਣੇ ਆ।
ਵਿਆਹ ਹੋ ਗਿਆ ਤੇਰਾ?
ਵਿਆਹ ਕਰਾ ਲਏ, ਤਿੰਨ ਹੋਏ ਵੇ ਆ।
ਚਾय ਪਾਣੀ।
ਹਾਂਜੀ, ਹਾਂਜੀ।
ਹੋਰ ਭਾਈ, ਕੀ ਹਾਲ ਹੈ?
ਮੁੰਡਾ ਕੰਮ
ਹੋਰ ਸੁਣਾ। ਹਾਂ ਗੁੱਜਰ, ਕੀ ਹਾਲ ਹੈ ਤੇਰਾ?
ਵਧੀਆ, ਵਧੀਆ, ਤੂੰ ਸੁਣਾ।
ਹੋਰ ਠੀਕ ਹੈ?
ਵਧੀਆ, ਐਨ ਕਾਇਮ।
ਹਮੇਂ ਫੋਨ ਨਹੀਂ ਚੱਕਦੇ ਆ, ਕੀ ਬਾਤ ਹੈ?
ਯਾਰ, ਤੇਰਾ ਫੋਨ ਕਿਉਂ ਨਹੀਂ ਆਉਂਦਾ?
ਉਹ ਫੋਨ, ਇੰਨੇ ਤਾਂ ਫੋਨ ਲਾਏ ਮਾਨੇ ਨੇ।
ਮਾਨੇ ਨੇ ਤਾਂ ਇੱਕ ਵੀ ਨਹੀਂ ਲਾਇਆ।
ਨਾਲੇ ਤੁਹਾਨੂੰ ਪਤਾ, ਨਾਲੇ ਮੁੰਡਾ ਕਿੰਨਾ ਕੰਮ ਕਰਨੇ ਵਾਲਾ ਮੇਰਾ, ਹੈਂ?
ਵਿਗਾੜ ਦੇ ਨੇ, ਇੰਨੇ ਵਿਗਾੜਿਆ ਮੈਂ।
ਸਾਰੇ ਨੂੰ ਵਿਗਾੜ ਤੇ ਆ।
ਹੋਰ ਯਾਰ।
ਦੇਖਿਆ ਉਰੇ ਚੜ੍ਹਾਈ ਹੈ ਕਿ ਨਹੀਂ?
ਤਾਂ ਗੇੜੇ ਨਹੀਂ ਆਇਆ, ਚੰਗੀ ਤਰ੍ਹਾਂ ਗੇੜਾ ਨਹੀਂ ਆਇਆ, ਵਧੀਆ।
ਕੰਮ ਤਾਂ ਹੀ ਕਰਦਾ ਇਹ ਫਿਰ, ਹਲੇ ਤੁਹਾਨੂੰ ਪਤਾ ਨਹੀਂ ਹੈ, ਇਹ ਜਿਉਣੇ ਮੋੜ ਦਾ ਮੁਕਾਬਲਾ ਕਰਨਾ ਇਹਨੇ ਆਣੇ ਵਾਲੇ ਟਾਈਮ।
ਓਏ।
ਇਸ ਬਿਲਡਿੰਗ ਤੇ ਮਾਰਨੀ ਛਾਲ ਇਸ ਪਾਸੇ।
ਉਹ ਇਸ ਪਾਸੇ ਥੋੜੀ, ਇਹਦਾ 70 ਮੰਜ਼ਲੀ ਇਮਾਰਤ ਪਾ ਛਾਲ ਮਾਰ ਕੇ ਦਿਖਾਏਗਾ।
ਉਹਦੀ ਗੁਣ ਤਾਂ ਦੇ ਦੇ ਆਪਣੇ ਵਾਲੇ ਨੂੰ।
ਹੈਂ?
ਉਹ ਅਸਲੀ ਗੁਣ ਬਾਬੇ ਵਾਲਾ।
ਅਸਲੀ ਗੁਣ ਬਾਬੇ ਵਾਲਾ ਤੈਨੂੰ ਦਵਾਂਗੇ ਕੋਈ।
ਇਹ ਕਹਿੰਦਾ ਮੈਨੂੰ ਵੀ ਚੇਲਾ ਬਣਾ ਆਪਣਾ।
ਚੇਲਾ ਕਿਆ, ਗੁਫਾ ਦੀ ਹੋ ਰਹੀ ਹੈ ਸਫਾਈ।
ਅੱਛਾ।
ਬਸ ਕੋਈ ਇਹੋ ਜਿਹਾ ਚਿਕਨਾ ਚੇਲਾ ਕਰ
ਇਹ ਕਹਿ ਰਿਹਾ ਯਾਰ ਮੈਂ ਫੌਜੀ ਦਾ ਚੇਲਾ ਬਣਨਾ।
ਬਸ, ਬਸ, ਮਾਨੇ, ਚੱਕੋ ਫਿਰ।
ਮੋਹਰ ਤਾਂ ਦੇ, ਮੋਹਰ ਲਾ ਦੇਣਾ ਇੱਕ ਫਿਰ ਹੱਥ ਪਰ ਚੇਲੇ ਵਾਲੇ।
ਥੋੜੀ ਹੱਥ ਪਰ।
ਹਾਂ, ਹੋਰ ਕਿੱਥੇ ਲਾ?
ਮੋਹਰ ਲਾਣੇ ਵਾਲੀ ਜਗ੍ਹਾ ਪਰ ਲਾਵਾਂਗੇ।
ਮੁੰਡਾ ਕਮਜ਼ੋਰ ਹੋ ਗਿਆ ਯਾਰ, ਤੇਰਾ ਬਦਾਮ ਨਹੀਂ ਖਾਂਦਾ ਇਹ।
ਹੈਲੋ, ਕਮਜ਼ੋਰ ਹੋ ਗਿਆ ਤੂੰ?
ਕਮਜ਼ੋਰ ਹੋ ਗਿਆ ਯਾਰ।
ਕਮਜ਼ੋਰ ਕਿਆ, ਤੈਨੂੰ ਲੈ ਇੱਕ ਤਜਰਬਾ ਦਿਖਾ ਦੇਵਾਂ ਫਿਰ। ਇੱਕ ਹੱਥ ਗੈਲ ਚੱਕ ਦੇ ਮਾਨੇ ਨੂੰ।
ਮੰਨੇਗਾ ਬਾਬੇ ਨੂੰ?
ਚੱਕ ਦਿੰਦਾ ਇਹ, ਉਹ ਤਾਂ ਹੁਣ ਚੱਲ।
ਉਹ ਦਾੜ੍ਹੀ ਨੂੰ ਕਿਸ ਤਰ੍ਹਾਂ ਮੈਂ ਤੂੰ ਨਹੀਂ ਤਿੱਖੀ ਕਰਦਾ ਯਾਰ।
ਦੇਖਿਆ, ਦੇਖਿਆ।
ਤਿੱਖੀ ਕਰੀ ਹੈ। ਆਇਆ ਅੱਗੇ ਨੂੰ ਵਧਾਈ ਜਾ ਰਿਹਾ ਉਹ ਬੰਦੇ।
ਭਰਾ ਏ ਰਵੀ, ਬਹੁਤ ਬਹੁਤ ਮੁਬਾਰਕਾਂ ਬਾਈ ਜੀ। ਇਹ ਗੱਡੀ ਲਿਆਂਦੀ ਹੈ ਸਾਨੇ ਕੈਂਟਰ 1109 ਕੈਂਟਰ। ਇਹ ਸਿੱਧਾ ਜਾਏ ਕਰੇਗਾ ਬਰਾਸ ਤੇ ਲੈ ਕੇ ਸਿੱਧਾ ਰਾਜਪੁਰੇ ਮੰਡੀ।
ਮੰਡੀ।
ਮੰਡੀ 'ਚੋਂ ਚੱਕੇ ਕਰਨਾ ਇਹਨੇ ਆਪਣਾ ਆਲੂ ਪਿਆਜ਼, ਉਸ ਤੋਂ ਬਾਅਦ ਇਹ ਪਿੰਡਾਂ ਪਿੰਡਾਂ 'ਚ ਜਾ ਕੇ ਆਪਣਾ ਸਬਜ਼ੀ, ਲਸਣ, ਪਿਆਜ਼, ਸਾਰਾ ਕੁਝ। ਜਿਸ ਕਿਸੇ ਮੇਰੇ ਵੀਰ ਨੇ ਤਾਜ਼ੀ ਸਬਜ਼ੀ ਲੈਣੀ ਹੋਏ, ਰਵੀ ਬਾਈ ਨੂੰ ਕਰਿਓ ਕੰਟੈਕਟ। ਹੁਣ ਇੱਕ ਫੇਰ ਚ ਆਪਾਂ ਇਹਨੂੰ ਫੇਰ ਦਿੰਨੇ ਆ। ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਮੁਬਾਰਕਾਂ। ਆਹ ਲਓ ਜੀ, ਫੜੋ ਚਾਬੀ ਗੱਡੀ ਦੀ ਫਿਰ।
ਲਓ ਜੀ।
ਤੇ ਆਹ ਲਓ ਜੀ, ਇਹਦਾ ਮੂੰਹ ਮਿੱਠਾ ਵੀ ਕਰਾਵਾਂਗੇ, ਉਹ ਦਿਨ ਫੇਰ ਕਰਾਵਾਂਗੇ।
ਬੋਲੇ ਸੋ ਨਿਹਾਲ।
ਆ ਗੱਲ ਨੂੰ ਡੱਬਾ
ਫੜ ਹੁਣ।
ਮੈਂ ਤੈਨੂੰ ਕਹਿ ਦੀ ਮੇਰੇ ਵੱਲੋਂ।
ਸਾਰਿਆਂ ਨੇ ਆਣਾ ਤੇ ਬੁੱਥਾ ਚੱਕ ਕੇ ਆਪ ਆ ਜਾ।
ਪਾਰਟੀ ਮੈਂ ਤਾਂ ਆਉਣਾ।
ਹੈਲੋ ਗਾਇਸ, ਹਮੇਂ ਦੇਖੋ ਖੇੜੇ ਮਾ ਘੁੰਮਣ ਆਏ ਬਾਈ। ਮੇਰੇ ਕੋਲ ਮੇਰਾ ਯਾਰ ਮਾਨਾ। ਮਾਨੇ ਬੋਲ ਯਾਰ ਡਾਕਟਰ ਡਾਕਟਰ ਯਾਰ ਐ ਕਰੋ।
ਹਾਂਜੀ, ਕਿਵੇਂ ਹੋ ਸਾਰੇ ਜਣੇ? ਵਧੀਆ ਜੀ, ਸਿਹਤਾਂ ਠੀਕ ਆ ਸਾਰੇ?
ਆ ਦੇਖੋ ਇੱਕ ਆ ਮੁੰਡਾ ਆ ਸ਼ਨੀ, ਸ਼ਨੀ ਉੱਤ ਹੱਥ ਖੜਾ ਕਰੀ। ਠੰਡ ਬਹੁਤ ਆ ਰਹੇ ਮੇਰੇ ਸਪੈਸ਼ਲ ਬੰਦੇ ਆ ਮੇਰੇ ਸਾਹਮਣੇ ਘਰ ਹੈ ਇੱਕ, ਉੱਥੇ ਬੈਠ ਕੇ ਮੈਂ ਕਿਆ ਖਾ ਰਿਹਾ ਡਾਕਟਰ? ਡਿਸ਼ ਡਿਸ਼ ਖਾ ਰਹੇ ਡਿਸ਼।
ਪਤਾ ਤੁਸੀਂ ਕਰਾਇਆ ਬਾਈ।
ਤੈਨੂੰ ਪਤਾ ਕਿਸ ਘਰ ਹੈ ਸਾਹਮਣੇ? ਮੈਨੂੰ ਵੀ ਪਤਾ। ਤੈਨੂੰ ਪਤਾ ਸਪੈਸ਼ਲ ਬੰਦੇ ਦਾ ਘਰ ਹੈ ਸਾਹਮਣੇ।
ਇੱਕ ਹੋਗੀ ਜਿਹਨੂੰ ਜਾ ਕੇ ਨਾ ਉੱਦਾਂ।
ਉਹ ਵਾਲਾ ਨਹੀਂ, ਕਿੱਧਰ ਜਾ ਕੇ ਆਇਆ, ਨਹਿਰ ਕੋਲ ਜਾ ਕੇ ਆਇਆ।
ਅੰਦਰ ਵਾਲਾ ਪਤਾ ਮੈਨੂੰ, ਅੰਦਰ ਵਾਲਾ ਪਤਾ।
ਉਹੀ ਕਰ ਰਿਹਾ।
ਦੇਖੋ ਗਾਇਸ, ਮੇਰੇ ਯਾਰ ਮਾਨੇ ਵਾਸਤੇ ਡਿਸ਼ ਆ ਗਈ ਖਾਣੇ ਨੂੰ। ਐ ਤਾਂ ਮਾਰੇ ਗੱਲ ਦੋ ਸਾਥੀ ਆਏ ਮੈਂ ਉਹ ਵੀ ਖਾ ਲੂਗੇ, ਖਾਉਂਗੇ ਓਏ। ਉਹ ਕਹਾ ਮਾਰੇ ਥੋੜਾ ਜਿਹਾ ਇੱਕ ਘਬਰਾਹਟ ਹੋ ਰਹੀ ਮੈਨੂੰ, ਹਮੇ ਖਾਂਦੇ ਨਹੀਂ, ਥੋੜਾ ਥੋੜਾ ਖਾ ਲੂਗੇ, ਇੱਕ ਨੂੰ ਚਖਾਉਂਗੇ ਵਾ ਇੱਕ ਵਾਲਾ। ਧੀਮੀ ਆਵਾਜ਼ ਹੈ, ਤੈਨੂੰ ਪਤਾ ਹੈ ਯਾਰ, ਧੀਮੀ ਆਵਾਜ਼ਾਂ ਵਾ ਸਹੇਲੀਆਂ ਗੱਲ ਲੱਗੇ ਰਹੇ ਸਾਰੇ ਹਮੇ ਛੇੜੇ ਛੜਾਕ ਬੰਦੇ। ਆਹ ਦੇਖੋ,
ਮੱਠਾ ਟੇਕ ਕੇ
ਹਾਲੇ ਤਾਂ ਹੋਰ ਵੀ ਚੀਜ਼ਾਂ ਆ ਰਹੀਆਂ, ਵੈਸੇ ਆ ਰਹੀਆਂ ਨਾ ਬਾਈ?
ਹਾਂਜੀ ਹਾਂ, ਜ਼ਰੂਰ ਆ ਰਹੀਆਂ ਬਾਈ, ਕਰਾਈ ਦੀਆਂ।
ਆ ਦੇਖੋ ਸਨੈਪਾਂ ਪਾਈ ਜਾਵਾਂਗੇ, ਦੇਖੋ ਇੰਨਾ ਮਾੜਾ ਖੇੜਾ ਲੋਕਾਂ ਨੇ। ਦੇਖੋ ਗਾਇਸ, ਹਮੇ ਖੇੜੇ ਗੱਜੂ ਤੇ ਆ ਗਏ, ਟੈਟ ਫੈਟ ਹੋ ਗਏ ਹਨ। ਮੇਰੇ ਕੋਲ ਮੇਰਾ ਯਾਰ ਮਾਨੇ ਦਾ ਦੋਸਤ, ਉਹ ਮੇਰੇ ਯਾਰ ਦੋਸਤ ਗੈਲ ਆ ਰਹੇ, ਮਾਨਾ, ਸ਼ਨੀ, ਸ਼ਨੀ ਉੱਤ ਵਧੀਆ ਨਹੀਂ ਆ ਰਿਹਾ ਕੈਮਰਾ। ਮੈਂ ਸੋਹਣਾ ਆ ਰਿਹਾ ਕੱਲਾ, ਮੈਂ ਸੋਹਣਾ ਗਾ ਲਾ ਮਾਂ ਰੋਜ਼ ਮੈਂ ਗੱਡੀ ਆ ਰਹੀ ਗੱਲ ਤਾਂ ਇਹ ਦੇਖੋ ਸਮੇਂ ਦੇਖ ਸਕਾਂ ਮੌਤ ਦਾ ਸਾਹਮਣਾ ਕਰਦਾ ਹੋਇਆ ਸਾਰਾ ਯਾਰ ਹਰਮਨਦੀਪ ਸਿੰਘ ਢੀਂਡਸਾ ਕੋਟਲੇ ਵਾਲਾ ਵਲੌਗ ਬਣਾਉਂਦਾ ਜਾ ਰਿਹਾ ਤੁਹਾਨੂੰ ਫਸਾਣੇ ਵਾਸਤੇ। ਪੈਲਸ ਆ ਕੇ ਦੇਖੋ ਤਾਂ ਮੈਂ ਦੇਖ ਸਕਾਂ।
ਭੇੜੀਏ ਕੀ ਆਵਾਜ਼ ਕੱਢ ਕੇ ਦਿਖਾ ਰਹੇ, ਦੇਖ ਲਓ ਤੁਹਾਨੂੰ ਮੁੰਡੇ। ਆ ਕਿਆ ਕਾਮਦੇਵ ਚੜ ਗਿਆ, ਦੇਖੋ ਇਸ ਨੂੰ ਜੀ। ਕੱਢ ਦੇ ਹੁਣ। ਦੇਖੋ ਮਾਨੇ ਕੀ ਭੈਣ ਕਾ ਵਿਆਹ, ਸਾਡੀ ਭੈਣ ਦਾ ਅਸੀਂ ਕਾਰਡ ਵੰਡਦੇ ਹੋਏ ਸ਼ਨੀ ਦੇ ਘਰ ਪਾਲਟੀ ਸ਼ਾਲਟੀ ਕਰਕੇ, ਜੋ ਕਿ 28, 29, 30 ਦਾ ਮਾਨੇ ਦੀ ਭੈਣ ਦਾ ਵਿਆਹ, ਜੋ ਕਿ ਸਾਡੀ ਵੀ ਬੜੀ ਦੀਦੀ ਲੱਗਦੀ ਹਨ। ਸਾਰੇ ਧੂਮ-ਧਾਮ ਨਾਲ ਪਹੁੰਚਣਾ ਹੈ, ਵਿਆਹ ਇੰਜੋਏ ਕਰਨਾ ਹੈ, ਨੱਚਣਾ ਹੈ ਸਾਡੇ ਨਾਲ। ਮੈਂ ਬ੍ਰਹਮਚਾਰੀ ਬੰਦਾ ਹਾਂ, ਮੈਂ ਦਾਰੂ ਦੂਰੂ ਨੂੰ ਹੱਥ ਨਹੀਂ ਲਾਉਂਦਾ, ਨਾ ਮੈਂ ਪੀਵਾਂ। ਦੇਖ ਲਓ, ਮੈਂ ਤਾਂ ਹਰਮਨ ਸਾਊ ਸੁਨੱਖਾ ਮੁੰਡਾ ਹੈ ਨਾ, ਇਹ ਚੀਜ਼ਾਂ ਨਹੀਂ ਬੋਲਦੇ ਆਪਾਂ। ਜੇ ਭੁਲੇਖਾ ਕਈ ਵਾਰ ਕੋਈ ਪਤਾ ਨਹੀਂ ਹੁੰਦਾ। ਜੋ ਕਿ 28, 29, 30 ਦਾ ਵਿਆਹ ਹੈ, ਸਾਰਿਆਂ ਨੇ ਪਹੁੰਚਣਾ ਹੈ। ਉਹ ਦੇਖੋ ਮਾਨਾ ਇਨਵਾਈਟ ਕਰ ਰਿਹਾ ਬਈ ਸਾਰਿਆਂ ਨੂੰ। ਗੈਲ ਸ਼ਨੀ ਦਿਖ ਨਹੀਂ ਰਿਹਾ ਉਹ ਹਨੇਰੇ ਕੇ ਵਿੱਚ। ਦੇਖੋ ਗਾਇਸ, ਉਹ ਆ ਗਏ, ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਮਾਨਾ ਤੇ ਸ਼ਨੀ। ਅੱਗੇ ਨੂੰ ਆ ਓਏ। ਬਸ।
ਹਾਂਜੀ, ਕਿਵੇਂ ਹੋ ਸਾਰੇ ਯਾਰ ਮਿੱਤਰੋ, ਦੋਸਤੋ?
ਆ ਆਪਣੇ ਬਲੌਗ ਵਾਲਿਆਂ ਨੂੰ ਆਪਾਂ ਦੱਸਦੇ ਆ ਕਿ ਵੀ ਜੋ ਕਿ ਸਾਡੀ ਭੈਣ ਦਾ 28, 29 ਤਰੀਕ ਨੂੰ ਵਿਆਹ ਹੈ, ਸਾਰਿਆਂ ਨੇ ਧੂਮ-ਧਾਮ ਨਾਲ ਪਹੁੰਚਣਾ।
ਹਾਂਜੀ।
ਆ ਇਸ ਬੰਦੇ ਦੀ ਬਈ ਸਕੀ ਭੈਣ ਹੈ, ਜੋ ਕਿ ਸਾਡੀ ਵੀ ਹੈ।
ਹਾਂਜੀ ਹਾਂ।
ਹਾਂਜੀ, ਤੁਸੀਂ ਸੱਦਾ ਦੇ ਸਕਦੇ ਹੋ ਜੀ।
ਹਾਂਜੀ ਹਾਂ, ਸਾਰੇ ਪਹੁੰਚੋ, 28, 29, 30 ਨੂੰ ਸਭ ਪਹੁੰਚੋ।
ਦੇਖੋ, ਇੱਕ ਭੱਪਲ ਵਾਲਾ ਅਮਲਤਾਜ ਪੈਲਸ ਹੈ, ਇੱਕ ਅਭਿਨੰਦਨ ਹੈ, ਜੋ ਕਿ ਇੱਕ 28 ਤਰੀਕ ਨੂੰ ਮਾਨੇ ਦਾ ਘਰ ਹੈ। ਫੌਜੀ ਡੈਰੀ ਜਿੰਦਾਬਾਦ। ਫੌਜੀ ਬਾਈ ਜਿੰਦਾਬਾਦ। ਮਾਨਾ ਬਾਈ ਜਿੰਦਾਬਾਦ। ਸ਼ਨੀ ਮੁਰਦਾਬਾਦ। ਹਰਮਨ ਕੋਟਲੇ ਵਾਲਾ ਜਿੰਦਾਬਾਦ। ਦੇਖੋ ਜੀ, ਅੱਜ ਅਸੀਂ, ਮੈਂ, ਮਾਨਾ, ਗੋਲਡੀ ਸਪਲੈਂਡਰ ਮੋਟਰਸਾਈਕਲ ਤੇ ਮਾਤਾ ਗੁਜਰੀ ਕਾਲਜ ਗਏ ਸੀਗੇ, ਜੋ ਕਿ ਉਹ ਪਿੱਛੇ ਵਾਲਾ ਮੁੰਡਾ ਸਾਨੂੰ ਸਵੇਰੇ ਸਵੇਰੇ ਠਾਲਦਾ ਹੋਇਆ, ਡਾਕਟਰ, ਉਹ ਆਹ ਮੁੰਡਾ ਸਾਨੂੰ ਠਾਲਦਾ ਹੋਇਆ, ਕਹਿੰਦੇ ਮਾਤਾ ਗੁਜਰੀ ਕਾਲਜ 'ਚ ਅਸੀਂ ਗਏ, ਅੱਜ ਪੈਰ ਰੱਖਣ ਦੀ ਕੋਈ ਜਗ੍ਹਾ ਨਹੀਂ ਸੀ ਉੱਥੇ, ਹੈ ਸੀ ਬਾਈ ਕੋਈ? ਜੋ ਕਿ ਅਸੀਂ ਕੱਲ੍ਹ ਨੂੰ ਮਾਤਾ ਗੁਜਰੀ ਕਾਲਜ ਵਿੱਚ ਜਾਊਂਗੇ ਜੇ ਉੱਠ ਹੋਇਆ ਸਾਜਰੇ ਤਾਂ। ਬਾਕੀ ਤੁਹਾਨੂੰ ਮਿਲਦੇ ਹਾਂ। ਅਸੀਂ ਲੇਲਾ ਪਿੰਡ ਪਹੁੰਚ ਗਏ, ਪਹੁੰਚ ਗਏ। ਮੈਂ ਦੋ ਦੋ ਸੈਂਟਰ ਫਰੈਸ਼ ਚੀਜ਼ਾਂ ਖਾ ਰਿਹਾ, ਜੋ ਕਿ ਕਈ ਲੋਕ ਨੇ ਨੀਤ ਪਾਉਂਦੇ ਨੇ ਸਾਡੇ ਖਾਣੇ 'ਚ। ਹੁਣ ਅਸੀਂ ਖੇੜੇ ਕੱਜੂ ਤੋਂ ਆਏ ਹਾਂ, 1% ਨੂੰ ਅਸੀਂ ਮਿਲੇ, ਮੈਨੂੰ ਬਹੁਤ ਖੁਸ਼ੀ ਹੋਈ ਉਸ ਬੰਦੇ ਨੂੰ ਮਿਲ ਕੇ। ਖੁਸ਼ੀ ਮੇਰੇ ਉੱਪਰ ਚੜ੍ਹ ਗਈ, ਖੁਸ਼ੀ ਉੱਪਰ ਤੋਂ ਲੈ ਕੇ ਥੱਲੇ ਤੱਕ ਮੈਂ ਖੁਸ਼ੀ ਨਾਲ ਭਰਿਆ ਹੋਇਆ, ਜੋ ਕਿ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀ ਹੀ ਖੁਸ਼ੀ, ਖੁਸ਼ੀਆਂ ਹੀ ਚੜ੍ਹ ਗਈਆਂ ਸਾਨੂੰ। ਦੇਖੋ ਗਾਇਸ, ਮੇਰੀ ਬਾਂਹ ਲੱਗ ਗਈ ਦੁਖਣ, ਮੈਂ ਫਿਰ ਵੀ ਦੇਖੋ ਆ ਮੁੰਡਾ ਮੈਨੂੰ ਮੋਟਰਸਾਈਕਲ ਤੇ ਗੇਰ ਰਿਹਾ, ਮੈਂ ਕਿਸ ਤਰ੍ਹਾਂ ਪਿੱਛੇ ਨੂੰ ਮੂੰਹ ਕਰਕੇ ਬੈਠਾ, ਠੰਡ ਘੱਟ ਲੱਗ ਰਹੀ ਹੈ ਮੈਨੂੰ।
ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਾਂ ਸ਼ਨੀ ਕੇ ਘਰ ਮਾ ਜਾ ਕੇ। ਬਾਕੀ ਮੈਨੂੰ ਖੁਸ਼ੀ ਬਹੁਤ ਚੜ੍ਹੀ ਵੀ ਹੈ, ਜੋ ਕਿ ਮੇਰੇ ਗੈਲ ਤਿੰਨ ਮੇਰੇ ਭਾਈ ਫਿਰ ਰਹੇ ਹੈ, ਕਾਰਡ ਵੰਡਦੇ ਪਏ ਅਸੀਂ। ਸਾਡੀ ਭੈਣ ਦਾ ਵਿਆਹ 28, 29, 30 ਦਾ। 9:30 ਹੋ ਗਏ। ਹੁਣ ਮੈਨੂੰ ਖੁਸ਼ੀ ਚੜ੍ਹੀ ਹੋਈ ਹੈ, ਖੁਸ਼ੀ ਚੜ੍ਹੀ ਵੀ ਬਾਈ ਮੈਨੂੰ ਦੇਖ ਪੂਰੀ ਮੇਰਾ, ਤੁਸੀਂ ਮੈਨੂੰ ਦੇਖ ਸਕਦੇ ਹੋ, ਮੈਨੂੰ ਖੁਸ਼ੀ ਹੀ ਖੁਸ਼ੀ ਚੜ੍ਹੀ ਹੋਈ ਹੈ। ਹੈਂ? ਕਰੋਲਾ ਆਟਾ ਦੇਖ ਸਕਦੇ ਹੋ ਤੁਸੀਂ, ਦੇਖ ਲੈ, ਹਾਈ ਕਰਦੇ ਸਾਰਿਆਂ ਨੂੰ, ਹਾਈ ਕਰ ਦੋ। ਚਲੋ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਜੀ ਅਸੀਂ, ਜੋ ਕਿ ਮੈਨੂੰ ਖੁਸ਼ੀ ਹੀ ਖੁਸ਼ੀ ਚੜ੍ਹੀ ਹੋਈ ਹੈ।
ਦੇਖੋ ਗਾਇਸ,
ਅਸੀਂ ਸ਼ਨੀ ਛੱਡਿਆ ਏ, ਜੋ ਕਿ ਉਹ ਅਵਾਰਾ ਫਿਰਦਾ ਰਹਿੰਦਾ। ਮਾਨਾ ਬਾਈ ਉਸਨੂੰ ਫੜ ਕੇ ਲੈ ਕੇ ਆਇਆ, ਫੜ ਕੇ ਲਿਆਇਆ ਨਾ ਬਾਈ?
हाँ जी, हाँ भाई।
ਉਹ ਅਵਾਰਾ ਫਿਰੀ ਜਾ, ਉਸਕੀ ਮੰਮੀ ਮੈਨੂੰ ਲਾਂਭੇ ਦੇ ਰਹੀ ਹੈ ਕਿ ਭਈ ਐਵੇਂ ਤੇ ਉਹ ਫਿਰਦਾ ਰਹਾ, ਇਸ ਬੰਦੇ ਦਾ ਪਿੱਛੇ ਵਾਲੇ ਦਾ ਨਾਮ ਲੈ ਜਾ ਕਿ ਵੀ ਮਾਨੇ ਡਾਕਟਰ ਕੋਲ ਜਾ ਰਿਹਾ ਮੈਂ। ਉਹ ਅਵਾਰਾ ਮੁੰਡੇ ਦਾ ਇਸਦਾ ਨਾਮ ਲੈ ਕੇ ਕਹਿੰਦਾ ਕਿ ਮੈਂ ਰਾਏਪੁਰੇ ਘੁੰਮਣ ਜਾ ਰਿਹਾ ਮਾਨੇ ਗੈਲ। ਪਤਾ ਕਿਆ ਕਹਿ ਕੇ ਗਿਆ ਕਰਾਂ ਫਿਰ ਉਹ?
हाँ।
ਕਿਆ ਕਹਿ ਕੇ ਗਿਆ ਉਹ ਦੱਸੀ? ਨਾਮ ਲੈ ਕੇ ਲੰਘ ਗਿਆ ਤੇਰਾ, ਬੈਠਿਆ ਵਾਲਾ ਅੰਮ੍ਰਿਤਸਰ ਘੁੰਮ ਰਿਹਾ।
हाँ। ਅੱਛਾ।
ਹੋਰ ਜੋ ਕਿ ਆਪ ਮੁੰਡੇ ਨੂੰ ਗੱਲ ਪਤਾ ਨਹੀਂ ਸੀ। ਆਹ ਦੇਖੋ ਸਾਡੇ ਨਾਲ ਨਵਾਂ ਮੁੰਡਾ ਵਲੌਗ ਦੇ ਵਿੱਚ ਆਇਆ, ਜੋ ਕਿ ਆਪਣੀ ਸਹੇਲੀ ਨੂੰ ਗਾਲਾਂ ਕੱਢ ਰਿਹਾ ਸੀਗਾ ਹੁਣ ਥੋੜੀ ਦੇਰ ਪਹਿਲਾਂ ਕੱਢ ਰਿਹਾ ਸੀਗਾ। ਹੁਣ ਕੰਨਾਂ ਨੂੰ ਹੱਥ ਨਾ ਲਾ, ਹੁਣ ਤੈਨੂੰ ਕੁੱਟੂਗੀ ਹੋਏ ਠੀਕ ਹੈ ਨਾ ਜਾ ਕੇ।
ਅਸੀਂ ਦੋਨੇ ਹੈਗੇ, ਅਸੀਂ ਛੜੇ ਨਾਲ ਬੰਦੇ ਆ ਜੀ।
ਅਸੀਂ ਦੋਨੇ ਛੜੇ ਹੈਗੇ, ਦੇਖੋ ਅਸੀਂ ਬੀਬੇ ਪੁੱਤ ਹਾਂ ਅਸੀਂ ਮਾਵਾਂ ਬਾਪਾਂ ਦੇ, ਜੋ ਕਿ ਹੁਣ ਅਸੀਂ ਵਿਆਹ ਦੀ ਤਿਆਰੀਆਂ ਕਰਦੇ ਹੋਏ, ਕਾਰਡ ਵੰਡਦੇ ਹੋਏ, ਜੋ ਕਿ ਤੁਸੀਂ ਸਾਰੇ 28, 29 ਤਰੀਕ ਨੂੰ ਪਹੁੰਚਣਾ ਹੈ।
ਹਾਂ ਜੀ ਹਾਂ। ਅਸੀਂ ਦੂਰ ਆਏ ਹਾਂ।
ਪਹੁੰਚਣਾ ਬਾਈ?
ਹਾਂ ਜੀ ਹਾਂ, ਪਹੁੰਚਣਾ, ਜ਼ਰੂਰ ਪਹੁੰਚਣਾ।
ਖੁੱਲਾ ਸੱਦਾ ਵੀ ਸਾਰਿਆਂ ਨੂੰ, ਜਿਸਨੇ ਵੀ ਆਣਾ, ਰੇੜੇ ਮਾ ਆਣਾ, ਬੱਸ ਮਾ ਆਣਾ, ਜਿਸ ਮਰਜ਼ੀ ਮਾ ਆਓ, ਖੁੱਲਾ ਸੱਦਾ ਤੁਹਾਨੂੰ।
ਜਿਸ
ਓਕੇ।
ਓਕੇ।
ਦੇਖੋ ਠੰਡ ਬਹੁਤ ਹੋ ਰਹੀ ਹੈ। ਅਸੀਂ ਵਿਆਹ ਦੇ ਕੰਮ ਕਰਦੇ ਹੋਏ, ਕਾਰਡ ਵੰਡਦੇ ਹੋਏ, ਲੱਡੂ ਬਰਫੀ ਦੇ ਨਾਲ ਖੇੜੇ ਅਸੀਂ ਘੁੰਮ ਕੇ ਆਏ, ਅਸੀਂ ਟਾਇਟ ਹੋ ਕੇ ਆਏ ਕਿ ਜੋ ਕਿ ਖੇੜੇ ਮੈਨੂੰ ਇੱਕ ਬੰਦਾ ਬਹੁਤ ਸੋਹਣਾ ਮਿਲਿਆ। ਖੁਸ਼ੀ ਚੜ੍ਹੀ ਮੈਨੂੰ ਬਹੁਤ ਜ਼ਿਆਦਾ। ਕਿਆ ਚੜ੍ਹੀ ਡਾਕਟਰ ਮੈਨੂੰ? ਖੁਸ਼ੀ ਬਹੁਤ ਜ਼ਿਆਦਾ ਚੜ੍ਹੀ ਮੈਨੂੰ ਬਈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ। ਤੇ ਖੁਸ਼ੀ ਓ ਖੁਸ਼ੀਆਂ, ਸਾਰੇ ਖੁਸ਼ ਰਹੋ, ਖੁਸ਼ੀਆਂ ਵੰਡਦੇ ਰਹੋ। ਅਸੀਂ ਖੁਸ਼ ਰਹਿੰਦੇ ਹਾਂ। ਦੇਖੋ ਅਸੀਂ ਕੋਟਲੇ ਪਹੁੰਚ ਗਏ। ਹੁਣ ਮਾਨਾ ਬਾਈ ਮੈਨੂੰ ਡਰੋਪ ਕਰਕੇ ਮੇਰੇ ਘਰੇ, ਮਾਨਾ ਬਾਈ ਘਰੇ ਜਾਊਗਾ। ਸਵੇਰੇ ਅਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਜਾਣਾ ਹੈ, ਜੇ ਉੱਠਿਆ ਗਿਆ ਮਾਨੇ ਬਾਈ ਤੋਂ। ਉੱਠ ਜੂਗਾ ਬਾਈ?
ਹਾਂ ਜੀ ਹਾਂ, ਉੱਠ ਜੂਗਾ।
100%? ਬਸ ਠੀਕ ਹੈ, ਅਸੀਂ ਮਾਤਾ ਗੁਜਰੀ ਕਾਲਜ ਜਾਣਾ ਹੈ, ਫਿਰ ਤੁਹਾਨੂੰ ਉੱਥੇ ਦਾ ਵੀ ਵਲੌਗ ਬਣਾ ਕੇ ਦਿਖਾਉਂਗੇ ਕਿ ਹਮੇਂ ਕਿਆ ਤੇ ਕਿਆ ਕਰਿਆ। ਹੈ ਨੀ ਡਾਕਟਰ?
ਹਾਂ ਜੀ ਹਾਂ।
ਜੋ ਕਿ ਹੁਣ ਆਹ ਵਲੌਗ ਜੋ ਬੰਦਾ, ਇੱਕ ਬੰਦਾ ਸਾਡਾ ਐਵੇਂ ਦਾ ਦੇਖ ਰਿਹਾ ਹੈ ਕਿ ਉਸਨੂੰ ਬਹੁਤ ਗੁੱਸਾ ਆ ਰਿਹਾ ਹੈ ਖੁਸ਼ੀ ਨਾਮ ਤੋਂ, ਕਿ ਬਈ ਉਹ ਬੰਦੇ ਨੂੰ ਕਾਹਤੇ ਖੁਸ਼ੀ ਚੜ੍ਹ ਰਹੀ ਹੈ ਇੰਨੀ, ਹੈ ਨੀ ਡਾਕਟਰ?
ਹਾਂ ਜੀ ਹਾਂ।
ਜੋ ਉਹ ਕਿਆ ਕਹੇ ਕਰਾਂ ਉਹਨੂੰ, ਕਿਆ ਕਹਾਵਤ ਹੋਵਾ, ਉਹ ਕਹਿੰਦੇ ਨੇ ਉਹਨੂੰ, ਸਮਝਦਾਰ ਵਾਸਤੇ ਇਸ਼ਾਰਾ ਹੀ ਕਾਫੀ ਹੋਵਾ। ਹੈ ਨੀ ਡਾਕਟਰ? ਦੇਖੋ ਹੁਣ ਮੇਰੀ ਬਾਂਹ ਲੱਗ ਗਈ ਦੁਖਣ ਜੀ, ਕਿ ਬਈ ਮੈਂ ਇੰਨੀ ਘੰਟਾ ਹੋ ਗਿਆ ਮੈਨੂੰ ਫੜੇ ਨੂੰ ਹੱਥ ਹੁਣ ਆਹ। ਬਾਕੀ ਤੁਹਾਨੂੰ ਅੱਗੇ ਜਾ ਕੇ ਮਿਲਾਂ, ਫਿਰ ਤੁਹਾਨੂੰ ਦਿਖਾਉਂਗੇ ਫਿਰ ਖੁਸ਼ੀਆਂ ਕਿਸ ਤਰ੍ਹਾਂ ਮਿਲਾਂ।
ਬਾਏ।
ਦੇਖੋ ਬਈ ਮੇਰਾ ਯਾਰ ਮਾਨਾ, ਮਾਨੇ ਦੇ ਨਾਲ ਦਾ ਕਾਰਡ ਵੰਡਦੇ ਹੋਏ ਅਸੀਂ ਸਮਾਪਤ ਕੀਤਾ ਅੱਜ ਦਾ। ਬਾਕੀ ਕੱਲ੍ਹ ਨੂੰ ਵੰਡਣੇ ਆ, ਕੱਲ੍ਹ ਨੂੰ ਮਾਤਾ ਗੁਜਰੀ ਕਾਲਜ ਮਾ ਜਾਣਾ, ਪ੍ਰਿੰਸੀਪਲ ਨੂੰ ਇਨਵਾਈਟ ਕਰਨਾ।
ਚੱਲਾਂਗੇ।
ਪੱਕਾ?
ਹਾਂ।
ਦੇਖੋ ਬਈ ਮੇਰੇ ਦੋਸਤ ਜਾ ਰਹੇ हैं, ਅੱਜ ਕੇ ਵਲੌਗ ਹਮੇਂ ਉਰੀ ਸਮਾਪਤ ਕਰ ਰਹੇ हैं। ਬਾਏ।
ਬਾਏ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਸਾਜਰੇ ਉੱਠ ਜੀਂ ਫਿਰ, ਆਪਾਂ ਜਾਣਾ।